ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਤੇ ਮੈਂ ਤੁਹਾਡਾ ਆਪਣਾ Bhullar Talwandi Sabo ala, ਤੇ ਅੱਜ ਆਏ ਆ ਬਾਈ ਕੁਲਵੀਰ ਕੋਲੇ। ਤੇ ਬਾਈ ਕੋਲੇ ਬਹੁਤ ਸੋਹਣੇ ਟਰੈਕਟਰ ਆ, ਤੇ ਟਰੈਕਟਰ ਵੀ ਭਰਾ ਮੇਰੇ ਬਹੁਤ ਹੁੰਦੇ ਆ ਬਾਈ ਕੋਲੇ, ਸੋਹਣੇ ਸੋਹਣੇ ਟਰੈਕਟਰ ਆ। ਦੇਖੋ ਸਿਲਵਰ ਰੰਗਾ ਆਸ਼ਾ ਦਿਖਾਈਏ ਤੁਹਾਨੂੰ, ਘੈਂਟ ਗੱਲਬਾਤ ਆ। ਸੋਹਣੇ ਟਾਇਰਾਂ 'ਚ, ਨਵੇਂ ਟਾਇਰ ਆ, ਪੂਰੇ ਵਧੀਆ ਟਾਇਰਾਂ 'ਚ ਆ। ਤੇ ਕੁਲਵੀਰ ਨਾਲ ਤੁਹਾਡੀ ਕਰਾਉਂਦੇ ਆ ਗੱਲਬਾਤ। ਹੋਰ ਬਾਈ ਜੀ ਕੀ ਹਾਲ ਆ?
ਠੀਕ ਠਾਕ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਚੜ੍ਹਦੀ ਕਲਾ ਚ ਹੋਵੋਗੇ। ਹੋਰ ਭੁੱਲਰ ਸਾਹਿਬ ਚੜ੍ਹਦੀ ਕਲਾ?
ਵਧੀਆ ਜੀ ਵਧੀਆ।
ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਕੋਲੇ ਆਉਣ ਵਾਸਤੇ।
ਹਾਂਜੀ।
ਰੱਖਿਆ ਤੋਂ ਟਾਈਮ ਕੱਢ ਕੇ ਸਾਡੀ ਆਵਾਜ਼ ਭਰਾਵੋ ਲੋਕਾਂ ਤੱਕ ਪਹੁੰਚਾਉਣੇ ਹੋ ਜਿੰਨੇ ਕੁ ਜੋਗਰੇ ਹੈਗੇ ਅਸੀਂ।
ਹਾਂਜੀ ਹਾਂਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਤੇ ਆਪਣੇ ਆ ਦੱਸੋ ਜੀ ਸਿਲਵਰ ਰੰਗੇ ਬਾਰੇ।
ਇਹ ਜ਼ਿਆਦਾਤਰ ਤਾਂ ਭੁੱਲਰ ਸਾਹਿਬ ਸਿਲਵਰ ਰੰਗ 'ਚ ਹੀ ਆਉਂਦੇ ਆ।
ਹਾਂਜੀ।
ਇਹਨੂੰ ਲਾਈਕ ਜ਼ਿਆਦਾ, ਇਹ ਜ਼ਿਆਦਾ ਪਹਿਲਾਂ ਕਮਰਸ਼ੀਅਲ ਚੀਜ਼ ਚੱਲਦੇ ਆ, ਹੁਣ ਤਾਂ ਜ਼ਿਮੀਂਦਾਰ ਵੀ ਵਰਤਣ ਲੱਗ ਪਏ।
ਹਾਂਜੀ।
ਇਹ ਸਿਲਵਰ ਰੰਗ ਜ਼ਿਆਦਾ ਪਸੰਦ ਹੈ ਇਹਦਾ।
ਪਸੰਦ ਕਰਦੇ ਆ ਨਾ ਜੀ।
ਹਾਂ, ਆਹ ਨਾਲ ਦਾ ਸਾਰਾ ਕੁਝ ਟੌਪ ਮਾਡਲ 'ਚ ਹੈ।
ਨਵੇਂ ਟਾਇਰ ਆ ਜਮਾ। ਹਾਂਜੀ। ਟੌਪ ਮਾਡਲ ਆ ਜੀ।
ਟੌਪ ਮਾਡਲ ਹੈ, ਪਾਵਰ ਸਟੀਅਰਿੰਗ, ਡਬਲ ਕਲੱਚ, ਤੇਲ ਬ੍ਰੇਕਾਂ, ਕਮੀ ਹੈ ਨਹੀਂ ਕੋਈ।
ਹਾਂਜੀ। ਹਾਂਜੀ।
ਪੰਜਾਬ ਨੰਬਰ ਹੈ, ਨਵਾਂ ਹੈਗਾ, ਹਾਰ ਵਾਲਾ ਹੀ ਹੈ, ਪੰਜਾਬ ਨੰਬਰ ਹੈ।
ਹਾਂਜੀ, ਨਵਾਂ ਟਰੈਕਟਰ ਹੀ ਆ। ਪੰਜਾਬ ਨੰਬਰ ਆ ਜੀ। ਪੰਜਾਬ ਨੰਬਰ ਆ ਭਰਾ ਮੇਰੇ। ਪੂਰਾ ਸੋਹਣਾ ਟਰੈਕਟਰ, ਚਾਰ ਸਵੇਰੇ ਤੁਹਾਨੂੰ ਘੁੰਮ ਕੇ ਦਿਖਾ ਦਿੰਦੇ ਆ। ਫਾਈਬਰ ਵਾਲੀ ਛਤਰੀ ਲੱਗੀ ਆ, ਪੂਰੀ ਘੈਂਟ ਚੀਜ਼ ਆ ਯਾਰ। ਸਟੀਅਰਿੰਗ ਦੇਖੋ ਪਹਿਲਾਂ ਤਾਂ ਤੁਸੀਂ, ਐ ਜਮਾ ਮਾੜੀ ਰੱਖਿਆ ਜਮਾ ਕੋਕ ਕੇ। ਇੱਧਰ ਲਾ ਰੱਖਿਆ ਦੇਖੋ ਪਿਸਤੌਲ, ਪੂਰਾ ਪੂਰਾ ਘੈਂਟ ਆ, ਡਿਜ਼ਾਈਨ ਡਿਜ਼ੂਨ ਪਾ ਕੇ ਪੂਰਾ ਸ਼ੌਂਕੀ ਆ ਟਰੈਕਟਰ ਸਾਂਭਿਆ ਹੋਇਆ ਹੈ ਨਾ ਜੀ।
ਨਵਾਂ ਹੈ, ਟਰੈਕਟਰ ਹੀ ਨਵਾਂ ਹੈ, ਕਮੀ ਹੈ ਹੀ ਨਹੀਂ ਕੋਈ ਇਹਦੇ ਚ।
ਹਾਂਜੀ। ਕਿਹੜਾ ਮਾਡਲ? ਇੱਕੀ ਮਾਡਲ ਹੈ ਨਾ ਜੀ।
ਇੱਕੀ ਮਾਡਲ ਹੈਗਾ,
ਤੇ ਪੰਜ ਲੱਖ ਤੇ ਪੈਂਤੀ ਹਜ਼ਾਰ ਡਿਮਾਂਡ ਆ।
ਕੁੱਲ ਪੰਜ ਲੱਖ ਪੈਂਤੀ ਹਜ਼ਾਰ ਹੀ ਡਿਮਾਂਡ ਹੈ।
ਹਾਂਜੀ ਹਾਂਜੀ। ਕਿੰਨੇ ਦਾ ਛੱਡ ਦਾਂਗੇ ਭਾਈ?
ਵੈਸੇ ਤਾਂ ਇੰਨੇ ਦਾ ਵਿਕ ਜਾਂਦਾ ਹੈਗਾ ਭੁੱਲਰ।
ਅੱਛਾ ਜੀ, ਠੀਕ ਹੈ।
ਹਾਂ,
ਆ ਵੀ ਮਾੜਾ ਮੋਟਾ ਕਰਿਆ ਤਾਂ ਆਪਣੀ ਵੀਡੀਓ ਦੇਖ ਕੇ ਆਉਂਦਾ ਜਿਹੜਾ ਕੋਈ।
ਪੰਜ ਲੱਖ ਦਾ ਦੇ ਦਾਂਗੇ।
ਠੀਕ ਹੈ ਜੀ, ਓਕੇ ਜੀ, ਜਮਾ ਵਧੀਆ ਨਵਾਂ ਟਰੈਕਟਰ ਜੀ ਜਮਾ।
ਖੁਸ਼ ਹੈ? ਨਵਾਂ ਟਰੈਕਟਰ ਇੰਨੇ ਰੁਪਏ ਦਾ ਕਿਤੋਂ ਨਹੀਂ ਮਿਲਦਾ ਹੈਗਾ।
ਸਹੀ ਗੱਲ ਆ, ਹਾਂ ਸਹੀ ਗੱਲ ਹੈ ਜੀ।
ਲੋਨ ਫਾਈਨੈਂਸ ਵੀ ਹੋ ਜੂ ਇਹਦੇ ਤੇ।
ਅੱਛਾ, ਡਾਊਨ ਫੈਂਸ।
ਹਾਂ, ਲੋਨ ਫਾਈਨੈਂਸ ਕਰਾ ਕੇ ਦੇਵਾਂਗੇ, ਕੋਈ ਚੱਕਰ ਨਹੀਂਗਾ।
ਠੀਕ ਹੈ ਜੀ, ਠੀਕ।
ਲੋਨ ਫਾਈਨੈਂਸ ਵੀ ਹੋ ਜੂਗਾ, ਕੈਸ਼ ਦਾ ਟਰੈਕਟਰ ਹੈ।
ਪੁਰਾਣਾ ਟਰੈਕਟਰ ਵੀ ਕੱਟ ਲਓਗੇ?
ਲੋਨ ਫਾਈਨੈਂਸ ਵਾਲੇ 'ਚ ਥੋੜਾ ਜਿਹਾ ਔਖਾ ਹੈ, ਨਗਦ ਕੈਸ਼ ਵਾਲੇ 'ਚ ਕੱਟਿਆ ਵੀ ਜਾਂਦਾ।
ਹਾਂਜੀ, ਠੀਕ ਹੈ ਜੀ।
ਲੋਨ ਫਾਈਨੈਂਸ ਵਾਲੇ 'ਚ ਇੱਕ ਤਾਂ ਹੁੰਦਾ ਨਾ ਪੰਦਰਾਂ ਵੀਹ ਦਿਨ ਪੈਸੇ ਆਉਣ ਤੇ ਲੱਗ ਜਾਂਦੇ।
ਹਾਂਜੀ ਹਾਂਜੀ,
ਤੇ ਹਾਂ, ਕੱਟ ਲਾਂਗੇ, ਵਾਜਬ ਰੇਟ ਤਾਂ ਕੱਟ ਵੀ ਲਵਾਂਗੇ, ਕੋਈ ਚੱਕਰ ਵਾਲੀ ਕਹਾਣੀ ਨਹੀਂ।
ਠੀਕ ਹੈ। ਤੇ ਅੱਗੇ ਆ ਗਿਆ ਜੀ ਸੋਨਾਲੀਕਾ ਸੱਤ ਸੌ ਪੰਤਾਲੀ ਵਾਲਾ।
ਪੰਤਾਲੀ
ਇਹ ਵੀ ਟਰੈਕਟਰ ਭਰਾ ਮੇਰੇ ਜਮਾਂ ਨਵਿਆਂ ਵਰਗਾ, ਟਾਇਰ ਨਵਿਆਂ ਜਮਾਂ ਚਾਰੇ, ਅਰੇ ਗੁੱਡੀਆਂ ਤੋਂ ਵੀ ਲੱਥਾ ਨਹੀਂ ਆ।
ਨਵੇਂ ਟਾਇਰ ਆ ਚਾਰੇ, ਚਾਰੇ ਨਵੇਂ।
ਦੇਖੋ ਅਠਾਈ ਤੇਰਾਂ ਸੀ ਅਠਾਈ ਦੇ, ਸਾਈਡ ਗੇਅਰ ਆ, ਪੂਰਾ ਸੋਹਣਾ ਟਰੈਕਟਰ ਆ ਯਾਰ, ਘੈਂਟ ਟਰੈਕਟਰ ਆ।
ਹਾਂ,
ਐ ਜਮਾ ਕੋਕਿਆ
ਸੀਟ ਕਵਰ ਪਾਟਿਆ ਉਹ ਅੱਜ ਪਾਉਣੇ ਆ, ਲਿਆ ਕੇ ਵਾਕਿਆ ਸੀਗਾ ਉਹਨੂੰ।
ਆ। ਸੀਟ ਕਵਰ ਜਾਈ।
ਹਾਂ ਹਾਂ ਹਾਂ, ਬਾਕੀ ਟਰੈਕਟਰ ਨਵਾਂ ਹੈ ਜਮਾ, ਨਵਾਂ ਟਰੈਕਟਰ ਹੈ, ਤੇਲ ਬ੍ਰੇਕਾਂ 'ਚ ਹੈ, ਡਬਲ ਕਲੱਚ ਹੈ, ਸਿੰਪਲ ਸਟੀਅਰਿੰਗ ਹੈ, ਦੋ ਹਜ਼ਾਰ ਤੇ ਸੋਲਾਂ ਮਾਡਲ ਹੈ,
ਹਾਂ, ਨਵਾਂ ਟਰੈਕਟਰ ਹੀ ਜਮਾ। ਅੱਛਾ ਜੀ, ਠੀਕ ਹੈ ਜੀ। ਦੋ ਹਜ਼ਾਰ ਸੋਲਾਂ ਮਾਡਲ ਆ ਭਰਾ ਮੇਰੇ, ਦੇਖੋ
ਬੈਟਰੀ ਬੂਟਰੀ ਸਭ ਕੁਝ ਨਵਾਂ ਟਰੈਕਟਰ ਦਾ, ਕੋਈ ਖੋਟੇ ਪੈਸੇ ਦੀ ਕਮੀ ਵੀ ਨਹੀਂ ਭੁੱਲ ਰਹੇ ਇਹਦੇ 'ਚ।
ਚਾਰ। ਠੀਕ ਹੈ ਜੀ। ਐ ਜਮਾ ਨਾ ਜਿਹੜਾ ਬਾਈ ਤੋਂ ਟਰੈਕਟਰ ਲੈ ਜਾਓਗੇ ਤੁਸੀਂ ਗੁਣ ਹੀ ਗਾਓਗੇ ਵੀ।
ਇਹਦੇ ਵੀ ਲੋਨ ਫਾਈਨੈਂਸ ਹੋ ਜਾਊਗਾ।
ਇਹ ਤੇ ਵੀ ਹੋ ਜਾਊਗਾ ਜੀ।
ਹਾਂ,
ਠੀਕ ਹੈ ਜੀ। ਤੇ ਸੋਲਾਂ ਮਾਡਲ ਹਨਾ, ਤਿੰਨ ਲੱਖ ਤੇ ਪਚਾਸੀ ਹਜ਼ਾਰ ਡਿਮਾਂਡ ਹੈ ਜੀ।
ਤਿੰਨ ਪਚਾਸੀ ਡਿਮਾਂਡ ਹੈ ਇਹਦੀ, ਤਿੰਨ ਲੱਖ ਤੇ ਪੈਂਹਠ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਹਾਂਜੀ, ਕਿੰਨੇ ਦਾ ਛੱਡ ਦਾਂਗੇ ਆਪਾਂ? ਤਿੰਨ ਲੱਖ ਪੈਂਹਠ ਹਜ਼ਾਰ ਦਾ।
ਹੂੰ, ਚੰਗਾ ਸਿਬਲ ਹੋਇਆ ਬੰਦੇ ਦਾ ਨਾ, ਇਹਦੇ ਤੇ ਤਿੰਨ ਲੱਖ ਤੀਹ ਪੈਂਤੀ ਹਜ਼ਾਰ ਰੁਪਇਆ ਲੋਨ ਵੀ ਹੋ ਜਾਊਗਾ, ਇੰਨਾ ਕੁ ਲੋਨ ਹੋ ਜਾਂਦਾ ਚੰਗੇ ਸਿਬਲ ਵਾਲੇ ਦਾ।
ਆ ਦੇਖੋ ਭਰਾ। ਹਾਂਜੀ ਹਾਂਜੀ, ਅੱਛਾ, ਲੋਨ ਹੀ ਹੋ ਜੂਗਾ। ਫਿਰ ਫਿਰ ਤਾਂ ਪੱਚੀ ਤੀਹ ਹਜ਼ਾਰ ਲੈ ਕੇ ਆ ਜਾਣਾ
ਇਹ ਪੱਚੀ ਤੀਹ ਹਜ਼ਾਰ ਦਾ ਤਾਂ ਕਹਿਣਾ ਨਹੀਂ ਚਾਹੀਦਾ। ਖੈਰ ਗੱਲ ਉਹ ਕੀ ਹੁੰਦਾ ਨਾ, ਵੀਹ ਹਜ਼ਾਰ ਰੁਪਇਆ ਫੈਲ ਖਰਚਾ ਲੱਗ ਜਾਂਦਾ, ਟਰਾਂਸਫਰ ਬੀਮਾ ਹੋ ਗਿਆ।
ਉਹ ਵਿਚਾਰਾ ਆਪਾਂ। ਹਾਂ
ਚਲੋ ਫੇਰ ਵੀ ਪਰ ਐ ਹੁੰਦਾਗਾ ਵੀ ਜੇ ਕੋਈ ਭਰਾ ਲੈਣਾ ਚਾਹੁੰਦਾ ਸੱਤਰ ਪਰਸੈਂਟ ਲੋਨ ਮੰਨ ਕੇ ਚੱਲੇ।
ਹਾਂਜੀ ਹਾਂਜੀ
ਕਮਰਸ਼ੀਅਲ ਜ਼ਿਆਦਾ ਅੱਜ ਕੱਲ੍ਹ ਗਾਹਕ ਹੈਗਾ, ਉਹ ਜ਼ਮੀਨ ਜਾਇਦਾਦ ਵਾਲਾ ਬੰਦਾ ਜਿਹੜਾ ਉਹਦਾ ਤਾਂ ਲੋਨ ਵੱਧ ਹੋ ਜਾਂਦਾ ਹੈ, ਬਿਨਾਂ ਜ਼ਮੀਨ ਵਾਲੇ ਦਾ ਥੋੜਾ ਜਿਹਾ ਘੱਟ ਹੁੰਦਾ।
ਹਾਂਜੀ ਹਾਂ ਘੱਟ ਹੁੰਦਾ,
ਇਹਨੇ ਲੱਖ ਰੁਪਇਆ ਦਾ ਯਾਰ ਕੋਲੇ ਚਾਹੀਦਾ ਟਰੈਕਟਰ ਲੈਣ ਵਾਸਤੇ ਭੁੱਲਰ, ਫਿਰ ਸੌਖਾ ਹੋ ਜਾਂਦਾ।
ਸਹੀ ਗੱਲ ਹੈ। ਲੱਖ ਨਵਾਂ ਟਰੈਕਟਰ, ਟਰੈਕਟਰ ਵੀ ਨਵਾਂ ਮਿਲਦਾ ਜੀ।
ਹਾਂ, ਨਵਾਂ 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 ਲੱਖ ਰੁਪਇਆ ਕੁਝ ਵੀ ਨਹੀਂਗਾ, ਪਰ ਬਚਣਗੇ ਉਹਦੇ ਚ ਰੁਪਈਏ ਕਿਹੜਾ ਐ ਹੁੰਦਾ, ਚੱਲ ਯਾਰ ਆਪ ਦਾ ਦਿਲ ਜਿਹਾ ਖੜ ਜਾਂਦਾ, ਲੱਖ ਰੁਪਇਆ ਲਿਆਵੇ ਨਾ ਬੰਦਾ।
ਲੱਖ ਰੁਪਈਆ ਕਿੰਨਾ ਕਾ? ਹਾਂਜੀ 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 ਠੀਕ ਹੈ।
ਤੇ ਬਾਕੀ ਐ ਤਾਂ ਆਪਾਂ ਊਂ ਵੀ ਦਸ ਹਜ਼ਾਰ ਤੇ ਵੀ ਤੋਰ ਦੇਣਾ ਟਰੈਕਟਰ, ਐ ਤਾਂ ਕੋਈ ਗੱਲ ਨਹੀਂ, ਬੰਦਾ ਵੇਖ ਕੇ ਸਾਰਾ ਕੁਝ ਕਰਨਾ ਪੈਣਾ।
ਹਾਂ ਹਾਂਜੀ ਹਾਂਜੀ ਉਹ ਤਾਂ ਜ਼ਿੰਮੇਵਾਰੀ ਪਵਾ ਦੇ ਆਪਦੀ ਹੋ ਜਾਂਦਾ।
ਹਾਂ ਜਿਵੇਂ ਹਾਂ ਹਾਂ ਹਾਂ
ਇੱਧਰ ਇੱਧਰ ਆ ਗਈ ਜੀ ਆਸਾ, ਹਰਿਆਣਾ ਮਾਡਲ ਆ, ਹਰਿਆਣਾ ਨੰਬਰ ਆ ਮਾਡਲ ਕੀ ਤੇ ਬਹੁਤ ਸੋਹਣਾ।
ਇਹ ਐਲਨਾਬਾਦ ਦਾ ਨੰਬਰ ਹੈ, ਵੀਹ ਮਾਡਲ ਹੈ ਤੇ ਟਾਇਰ ਮਗਰਲੇ ਨਵਿਆਂ ਵਰਗੇ ਨੱਬੇ ਪਚਾਨਵੇਂ ਪੈਸੇ ਪਏ ਆ।
ਹਾਂਜੀ ਹਾਂਜੀ ਨਵੇਂ ਵਰਗੇ ਜੀ, ਜਮਾ ਕਿਤੇ ਝਰੀਟ ਵੀ ਨਹੀਂ ਲੱਗੀ ਭਰਾਵੋ।
ਨਾ ਨਾ ਚੰਗਾ ਟਰੈਕਟਰ ਆ ਪੂਰਾ।
ਹਾਂ ਭਾਈ, ਜਿੰਨੇ ਟਰੈਕਟਰ ਲਿਆਉਂਦਾ ਨਾ ਤੇ ਖੋਰ ਦੀ ਨਹੀਂ ਲਿਆਉਂਦਾ, ਜਮਾ ਨਵਿਆਂ ਵਰਗੇ ਹੀ ਲਿਆਉਂਦਾ।
ਕੋਸ਼ਿਸ਼ ਤਾਂ ਭੁੱਲਰੇ ਕਰੀ ਦੀ ਵੀ ਚੰਗੇ ਤੋਂ ਚੰਗਾ ਲਿਆਉਣ ਦੀ।
ਹਾਂ ਹਾਂਜੀ ਹਾਂਜੀ
ਗੱਲ ਕਰ ਚਲੋ ਮਨਪਸੰਦ ਗਾਂ ਗਾਹਕ ਦੀ ਹੈ।
ਹਾਂਜੀ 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 ਨਵੀਂ ਬੈਟਰੀ ਹੁੰਦੀ ਆ, ਸੈਲਫ ਸਟਾਰਟ ਮਿਲੂਗਾ।
ਹਾਂ,
ਬਹੁਤ ਸੋਹਣੇ ਟਰੈਕਟਰ ਆ ਬਾਈ ਕੋਲ, ਸੋਹਣੇ ਸੋਹਣੇ ਟਰੈਕਟਰ ਆ, ਡੰਡਾ ਫੱਟੀ ਛਤਰੀ ਸਾਰਾ ਕੁਝ ਤੁਹਾਨੂੰ ਨਾਲ ਮਿਲੂਗਾ। ਹਰਿਆਣਾ ਨੰਬਰ ਹੈ, ਦੋ ਹਜ਼ਾਰ ਵੀਹ ਮਾਡਲ, ਤਿੰਨ ਤਰਾਨਵੇਂ ਲਿਖਿਆ ਜੀ।
ਦੋ ਤਰਾਨਵੇਂ, ਹਾਂ
ਆ ਦੋ ਤਰਾਨਵੇਂ ਕਿੰਨੇ ਦਾ ਛੱਡ ਦਾਂਗੇ ਆਪਾਂ ਜੀ?
ਦੋ ਲੱਖ ਅੱਸੀ ਹਜ਼ਾਰ ਦਾ ਰੇਟ ਦੇ ਦਾਂਗੇ।
ਦੋ ਲੱਖ ਅੱਸੀ ਹਜ਼ਾਰ ਦਾ।
ਮੌਕੇ ਤੇ ਪੰਜ ਚਾਰ ਹਜ਼ਾਰ ਰੁਪਇਆ ਮਾਣ ਤਾਣ ਹੋਰ ਵੀ ਕਰ ਦਿਆਂਗੇ, ਪਰ ਇਹ ਇਸ ਰੇਟ 'ਚ ਮਿਲਦਾ ਨਹੀਂ ਕਦੋਂ।
ਠੀਕ ਹੈ ਜੀ। ਹਾਂਜੀ ਹਾਂਜੀ ਇਹ ਦਸ ਤੋਂ ਉੱਤੇ ਲੋਡ ਪੈਂਟ ਹੋ ਜਾਂਦਾ ਨਾ ਜੀ।
ਹਾਂ ਹਾਂ ਹਾਂ
ਇੱਧਰ ਆ ਗਿਆ ਫਾਰਮ ਸੱਠ ਭਰਾਵੋ, ਪੂਰਾ ਘੈਂਟ ਟਰੈਕਟਰ, ਪੈਂਹਠ ਫਾਰਮ ਪੈਂਹਠ, ਪੂਰਾ ਘੈਂਟ ਟਰੈਕਟਰ, ਨਵਿਆਂ ਵਰਗਾ ਹੀ ਆ ਭਰਾ ਮੇਰੇ।
ਪੈਂਹਠ ਪੈਂਹਠ ਹੈ ਜੀ। ਹਾਂ,
ਟਾਇਰ ਵੀ ਪੂਰੇ ਨਾ ਸੋਲਾਂ ਨੌ ਅਠਾਈ ਵਾਲੇ ਆ, ਪੂਰਾ ਘੈਂਟ ਟਰੈਕਟਰ ਆ।
ਹੈਲੋ,
ਹੱਬਾਂ ਹੱਬਾਂ ਦੇਖੋ ਤੁਸੀਂ, ਐਂ ਦਾ ਬਾਹਲੀਆਂ ਤਕੜੀਆਂ ਹੱਬਾਂ, ਪਾਵਰ ਸਟੀਅਰਿੰਗ ਆ, ਮੂਹਰੇ ਬੇਟ ਬੂਟ ਲੱਗੇ ਹੋਏ ਆ, ਪੂਰਾ ਸੋਹਣਾ ਟਰੈਕਟਰ ਹੈ।
ਗੂਗਲ ਪੇ ਹੂੰ ਕਰਾ ਦੇ ਕਰਾ,
ਚਾਰ ਸਪੇਰੇ ਤੁਹਾਨੂੰ ਘੁੰਮ ਕੇ ਦਿਖਾ ਦਿੰਦੇ ਆ। ਐ ਜਮਾਂ ਟਰੈਕਟਰ ਦੇ ਨਾ ਝਰੀਟ ਵੀ ਨਹੀਂ ਲੱਗੀ, ਝਰੀਟ ਵੀ ਨਹੀਂ ਲੱਗੀ ਇਹ ਟਰੈਕਟਰ ਦੇ ਕਿਤੇ।
ਕੋਈ ਨਹੀਂ ਕੋਈ ਦਾ
ਇਹਦੀ ਛਤਰੀ ਜੀ,
ਇਹ ਠੀਕ, ਛਤਰੀ ਮਿਲ ਜੂਗੀ।
ਇਹਦੀ ਛਤਰੀ ਮਿਲ ਜੂ ਭਰਾ ਮੇਰੇ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ।
ਇਹ ਬਹੁਤ ਤਗੜਾ ਟਰੈਕਟਰ ਹੁੰਦਾ ਭੁੱਲਰ ਇਹ, ਨੌ ਮਾਡਲ ਹੈ, ਟਾਇਰ ਤੇਰੇ ਸਾਹਮਣੇ ਹੀ ਹੈ।
ਹਾਂਜੀ, ਨੌ ਮਾਡਲ ਹੈ ਨਾ ਜੀ। ਹਾਂਜੀ ਹਾਂਜੀ
ਠੀਕ ਹੈ, ਕੁੱਲ ਦੋ ਲੱਖ ਤੇ ਤਿਰਾਸੀ ਹਜ਼ਾਰ ਰੁਪਏ ਡਿਮਾਂਡ ਹੈ, ਦੋ ਲੱਖ ਅੱਸੀ ਹਜ਼ਾਰ ਰੁਪਏ ਡਿਮਾਂਡ ਹੈ ਇਹਦੀ।
ਤਾਂ ਦੋ ਤਰ੍ਹਾਂ। ਹਾਂਜੀ
ਦੋ ਲੱਖ ਤੇ ਪੈਂਹਠ ਹਜ਼ਾਰ ਦਾ ਰੇਟਰ ਦੇ ਦਾਂਗੇ।
ਠੀਕ ਹੈ ਜੀ।
ਹਾਂ,
ਇਹ ਸਾਡੇ ਪਿੰਡ ਹੁੰਦਾ ਸੀਗਾ, ਭੈਣ ਦਾ ਹਾਲਾ ਹੁਲਾ ਨੂੰ ਤਾਂ ਗੌਲਦੇ ਨਹੀਂ ਜੀ।
ਇਹਦੇ ਮਗਰ ਜਿਹੜਾ ਕੁਛ ਮਰਜ਼ੀ ਪਾ ਲਓ, ਕਿਹੜੇ ਕਿਸੇ ਟਰੈਕਟਰ ਤੋਂ ਮੂਹਰੇ ਨਹੀਂ ਲੰਘਣ ਦਿੰਦਾ ਕਿਸੇ ਨੂੰ, ਬਹੁਤ ਜ਼ੋਰ ਲਾਉਂਦਾ।
ਹਾਂ ਹਾਂ ਹਾਂਜੀ ਹਾਂ ਤੇ ਬਾਕੀ ਜਦੋਂ ਉੱਤੇ ਬਹਿ ਜਾਂਦਾ ਜਿਹੜਾ ਜੀ ਨਹੀਂ ਕਰਦਾ ਉੱਤਰਨ ਨੂੰ ਇਹ ਤੋਂ।
ਤੇਲ ਸੋਡਾ ਜ਼ੋਰ ਇਹਦਾ, ਬਹੁਤ ਲਗਜ਼ਰੀ ਟਾਈਪ ਗੱਡੀ ਹੈ।
ਹਾਂ, ਫਕਾਰਾ ਹੀ ਬੜਾ ਭੈੜਾ ਇਹਦਾ,
ਫਕਾਰਾ ਬੜਾ ਜ਼ੋਰ ਇੰਨਾ ਹੱਦੋਂ ਪਰੇ।
ਗੱਲ ਹੀ ਛੱਡ। ਹਾਂ, ਇਹ ਬਾਅਦ ਆ ਗਿਆ ਜੀ ਸੱਤ ਸੌ ਚੁਤਾਲੀ, ਇਹਦੇ ਫੋਨ ਬਹੁਤ ਆਉਂਦੇ ਆ, ਗਿਆਰਾਂ ਮਾਡਲ ਆ।
ਗਿਆਰਾਂ ਮਾਡਲ ਹੁਣ ਬਹੁਤ ਹੁੰਦਾ, ਤੇਰੀ ਗੱਲ ਪੱਕੀ ਹੈ ਨਾ।
ਹਾਂਜੀ, ਅਗਲਾ ਦਾ ਸਤਾਲੀ ਦਿਖਾਓ, ਚੁਤਾਲੀ ਦਿਖਾਓ, ਤੇ ਆਹ ਦੇਖ ਲਓ ਭਰਾਵੋ।
ਪਚਾਸੀ ਤੋਂ ਨੱਬੇ ਪੈਸੇ ਚਾਰੇ ਟਾਇਰ ਹੈ ਇਹਦੇ।
ਹਾਂਜੀ ਹਾਂਜੀ ਟਾਇਰਾਂ ਟੂਰਾਂ ਦਾ ਸੋਹਣਾ ਟਰੈਕਟਰ ਹੈ।
ਸਮਾਨ ਇਹਦਾ ਪੂਰਾ ਸਾਰਾ।
ਕਿਸੇ ਪਾਸੇ ਨਾ ਐ ਜਮਾ ਝਰੀਟ ਨਹੀਂ ਲੱਗੀ, ਮਗਰਿਆੜ ਮਗਰੂੜ ਪੂਰੇ ਸਾਫ਼ ਹੋਏ ਆ। ਪੂਰਾ ਸੋਹਣਾ ਟਰੈਕਟਰ ਹੈ ਭਰਾ ਮੇਰੇ। ਇਹ ਪੰਜਾਬ ਨੰਬਰ ਹੈ ਜੀ?
ਨਾ ਇਹ ਰਾਜਸਥਾਨ ਨੰਬਰ ਹੈ, ਨਾ ਪੰਜਾਬ ਤੇ ਨਾ ਹਰਿਆਣਾ।
ਰਾਜਸਥਾਨ ਨੰਬਰ। ਠੀਕ ਹੈ ਜੀ।
ਠੀਕ ਹੈ।
ਅੱਛਾ ਜੀ।
ਤੇ ਬਿਨਾਂ ਐਨਓਸੀ ਤੋਂ ਦੇਣਾ ਇਹਦਾ, ਐਨਓਸੀ ਨਿਕਲੂਗਾ, ਕਾਗਜ਼ ਪੱਤਰ ਪੂਰੇ ਆ।
ਠੀਕ ਹੈ ਜੀ।
ਪਰ ਐਂ ਵੀ ਚਲ ਆਪਾਂ ਕਹਿੰਦੇ ਆ ਵੀ ਰੇਟ ਵੀ ਆਪਾਂ ਇਹਨੂੰ ਜਾਇਜ਼ ਦੇ ਦਾਂਗੇ।
ਹਾਂ, ਬਿਨਾਂ ਐਨ ਐਨਓਸੀ ਤੋਂ ਮਿਲੂਗਾ ਇਹ, ਹਨਾ?
ਹਾਂ, ਤਿੰਨ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਹੈ।
ਐਫ ਰੇਟ ਡਿਮਾਂਡ। ਹਾਂਜੀ
ਦਸ ਗਿਆਰਾਂ ਮਾਡਲ ਸਾਢੇ ਤਿੰਨ ਲੱਖ ਦਾ ਰੇਟ ਵਿਕ ਜਾਂਦਾ।
ਹਾਂਜੀ।
ਇਹ ਟਰੈਕਟਰ ਆਪਾਂ ਦੋ ਲੱਖ ਤੇ ਪਚਾਨਵੇਂ ਹਜ਼ਾਰ ਦਾ ਦੇ ਦਾਂਗੇ।
ਦੋ ਪਚਾਨਵੇਂ ਦਾ। ਲਓ ਭਰਾ ਮੇਰੇ, ਲੁੱਟ ਲਓ ਮੇਲਾ।
ਹਾਂ, ਮਾਨਤਨ ਹੋਰ ਵੀ ਕਰ ਦਾਂਗੇ ਮੌਕੇ ਤੇ।
ਬਾਈ ਕਹਿੰਦਾ ਹੋਰ ਵੀ ਮਾਨ ਤਾਨ ਕਰ ਦਾਂਗੇ। ਤੇ ਜਿਹਨੇ ਬਾਹ, ਹਾਂਜੀ, ਬਾਕੀ ਲੋੜ ਹੀ ਨਹੀਂ, ਜਿਹਨੇ ਵਾਹੁਣਾ ਹੈ ਉਹਦੇ ਵਾਸਤੇ ਸਾਰੀ ਉਮਰ ਹੀ ਨਹੀਂ ਮਰਦਾ, ਸਾਰੀ ਉਮਰ ਨਹੀਂ ਮਰਦਾ ਭਰਾ ਮੇਰੇ।
ਸਿਰਫ ਵੀ ਐਨਓਸੀ ਤੁਸੀਂ ਆਪ ਕਢਾ ਲਿਓ। ਉਹਨੂੰ ਕੀ ਕਹਿੰਦਾ ਯਾਰ, ਉਹਨੂੰ ਕੁਝ ਨਹੀਂ ਕਹਿੰਦਾ ਇਹ। ਨਹੀਂ ਮਾਰ
ਜੇ ਤੁਸੀਂ ਖੇਤੀ ਕਰਨੀ ਆ, ਜੇ ਭਾਈ ਵਪਾਰ ਵਪੂਰ ਕਰਨਾ ਫਿਰ ਕੀ ਹੈ?
ਫੇਰ ਵੀ ਨਹੀਂ ਮਾੜਾ, ਫੇਰ ਵੀ ਨਹੀਂ ਮਾੜਾ।
ਅੱਛਾ ਜੀ, ਠੀਕ ਆ।
ਹਾਂ।
ਤੇ ਟਰੈਕਟਰ ਪੂਰਾ ਸੋਹਣਾ, ਰਾਜਸਥਾਨ ਨੰਬਰ ਆ, ਚੁਤਾਲੀ ਵਾਲਾ, ਪਾਲਿਆ ਨਹੀਂ ਚਾਹੁੰਦਾ ਇਹ ਤਾਂ।
ਹੂੰ।
ਇਹ ਤੋਂ ਬਾਅਦ ਆ ਗਿਆ ਜੀ ਸੱਤ ਸੌ ਪੰਜਾਹ ਡੀ I ਸੋਨਾਲੀਕਾ।
ਇਹ ਅੱਠ model ਹੈ,
ਪੂਰਾ ਸੋਹਣਾ ਬੈਂਪਰ ਬੂਪਰ ਘੈਂਟ ਲੱਗਿਆ, ਨਵੇਂ ਟਾਇਰਾਂ ਮੂਹਰਲੇ,
ਮਗਰ ਲਿਆ ਚਾਲੀ ਤੋਂ ਪੰਤਾਲੀ ਪੈਸੇ।
ਮਗਰਲੇ ਚਾਲੀ ਪੰਤਾਲੀ ਪੈਸੇ ਹੈਗੇ ਆ। ਸਾਈਡ ਗੇਅਰ ਆ, ਝੋਟਾ ਟਰੈਕਟਰ ਹੈ ਵੀ। ਇੰਜਣ ਦੇਖੋ ਪਹਿਲਾਂ ਤੁਸੀਂ, ਦੋ ਕਰਮਾ ਲੰਮਾ ਪਿਆ, ਦੋ ਕਰਮਾ ਲੰਮਾ ਇੰਜਣ ਪਿਆ ਭਰਾ ਮੇਰੇ।
ਹਾਰਨ ਵੀਰ ਇੱਕ ਮਿੰਟ ਹੋਲਡ ਰੱਖ।
ਪੂਰਾ ਸੋਹਣਾ ਟਰੈਕਟਰ, ਅੱਠ ਮਾਡਲ ਆ, ਡੰਡਾ ਫੱਟੀ ਛਤਰੀ ਸਾਰਾ ਕੁਝ ਤੁਹਾਨੂੰ ਨਾਲ ਮਿਲੂਗਾ। ਤੇ ਇੱਧਰ ਦੇਖੋ ਸੀਟਾਂ ਸੂਟਾਂ ਉੱਤੇ ਲਾ ਰੱਖੀਆਂ, ਘੈਂਟ ਗੱਲਬਾਤ ਆ। ਤੇ ਬਾਈ ਨੂੰ ਫੋਨ ਵੀ ਵਾਲੇ ਆਉਂਦੇ ਆ। ਤੇ ਟਰੈਕਟਰ ਪੂਰੇ ਘੈਂਟ ਆ ਬਾਈ ਕੋਲੇ।
ਹਾਂ, ਆ ਗਿਆ ਵਿਨੋਦ ਦੇ ਨਾਂ ਤੋਂ।
विनोद के नाम से गया ना भैया?
ਤੇ ਨੌ ਮਾਡਲ ਆ ਭਰਾ ਮੇਰੇ ਇਹ,
ਹਾਂ ਹਾਂ
विनोद, हाँ गया, डाल दो उसमें पैसे।
ਠੀਕ ਹੈ।
चला फोन
ਪੂਰਾ ਸੋਹਣਾ ਟਰੈਕਟਰ ਆ ਦੇਖੋ।
ਦੋ ਹਜ਼ਾਰ ਅੱਠ ਮਾਡਲ ਆ
ਹਾਂਜੀ, ਦੋ ਲੱਖ ਤੇ ਅੱਸੀ ਮੰਨੂ।
ਤੇ ਅੱਸੀ ਹਜ਼ਾਰ ਰੁਪਇਆ ਕਰ ਲਾ। ਹਾਂ,
ਕਿੰਨੇ ਦਾ ਛੱਡ ਦਾਂਗੇ?
ਅੱਠ ਮਾਡਲ ਟਰੈਕਟਰ ਹੈ, ਇਹਨੂੰ ਦੋ ਲੱਖ ਤੇ ਪਚਵੰਜਾ ਹਜ਼ਾਰ ਦਾ ਦੇ ਦਾਂਗੇ।
ਦੋ ਪਚਵੰਜਾ ਦਾ।
ਹਾਂ,
ਆਹ ਦੇਖ ਲਓ ਭਰਾ ਮੇਰੇ, ਟਰੱਕ ਜਿੱਡਾ ਟਰੈਕਟਰ ਪਿਆ, ਇੰਨੇ ਦਾ ਕੁਛ ਹੀ ਨਹੀਂ ਆਉਂਦਾ। ਤੇ ਲੁੱਟ ਲਓ ਮੇਲਾ।
ਇੱਕ ਗੱਲ ਹੋਰ ਆ ਭੁੱਲਰ, ਵੀ ਜਿਹੜਾ ਨਾ ਰੇਟ ਕਹਿੰਦੇ ਹੁੰਦੇ ਵੀਡੀਓ 'ਚ, ਇਹ ਤਕਰੀਬਨ ਆਪਦੇ ਵੱਲੋਂ ਰਸ ਚੋਂ ਕਸ ਕੱਢ ਕੇ ਦੱਸੀਦਾ ਹੁੰਦਾ ਗੱਲ।
ਹਾਂਜੀ ਹਾਂਜੀ ਹਾਂ,
ਤੇ ਫਿਰ ਵੀ ਕਈ ਬੰਦੇ ਕਹਿਣਗੇ ਯਾਰ ਹੋਰ ਕੋਈ ਗੁੰਜਾਇਸ਼ ਹੈ,
ਹੂੰ, ਸਹੀ ਗੱਲ ਹੈ।
ਹੋਰ ਕੋਈ ਗੁੰਜਾਇਸ਼ ਨਹੀਂ ਹੁੰਦੀ। ਉਸ ਤੋਂ ਬਾਅਦ ਕੀ ਹੁੰਦਾ ਨਾ, ਇੱਕ ਤਾਂ ਇਹ ਮਾਰਕੀਟ ਆ ਇੱਥੇ ਆਹ ਅੱਠ ਮਾਡਲ ਦੇ ਨਾਲ ਦੇ ਪਤਾ ਨਹੀਂ ਇਸ ਮੰਡੀ 'ਚ ਕਿੰਨੇ ਕੁ ਖੜੇ ਹੋਣਗੇ।
ਹਾਂ, ਹੋਰ ਨਹੀਂ ਹੁੰਦੀ ਭਰਾਵੋ। ਹੂੰ ਹਾਂਜੀ ਹਾਂਜੀ,
ਤੇ ਜੇ ਆਪਾਂ ਆਖੀਏ ਵੀ ਆਪਣੇ ਦਾ ਲਹਿਦਾ ਰੇਟ ਹੋਊਗਾ, ਕੰਪੀਟੀਸ਼ਨ ਦੇ ਹਿਸਾਬ ਨਾਲ ਰੇਟ ਬਰਾਬਰ ਹੀ ਜਾਂਦਾ।
ਸਹੀ ਗੱਲ ਹੈ।
ਠੀਕ ਹੈ।
ਹਾਂ,
ਤੇ ਜਿਹੜਾ ਰੇਟ ਦਿੰਦੇ ਹੁੰਦੇ ਉਹਦੇ 'ਚ ਕੋਈ ਪੰਜ ਚਾਰ ਹਜ਼ਾਰ ਦਾ ਉੱਲਾ ਹੁੰਦਾ, ਬਾਹਲਾ ਫਰਕ ਨਹੀਂ ਹੁੰਦਾ ਭਰਾ ਮੇਰੇ।
ਬਾਹਲਾ ਨਹੀਂ ਦਾ। ਹਾਂਜੀ,
ਕਈ ਵਾਰੀ ਬੰਦਾ ਸੋਚਦਾ ਹੈਗਾ ਯਾਰ ਵੀ ਇਹ ਤੋਂ ਪੰਜਾਹ ਹਜ਼ਾਰ ਦਾ ਹੋਰ ਪੱਟਾ ਜਾਂ ਵੀਹ ਦਾ ਪੈ ਜੂ, ਨਹੀਂ ਪੈਂਦਾ। ਜਿਹੜਾ ਆਪਾਂ ਮੰਨ ਲਓ ਵੀਡੀਓ 'ਚ ਰੇਟ ਬੋਲਣਾ, ਇੰਨੀ ਲੁੱਟ ਹੈ ਨਹੀਂ।
ਹਾਂ, ਸਹੀ ਗੱਲ ਹੈ। ਇੰਨੀ ਲੁੱਟ ਹੈ ਨਹੀਂ।
ਹਾਂ।
ਹਾਂਜੀ ਹਾਂਜੀ ਹਾਂਜੀ। ਤੇ ਇਹ ਤੋਂ ਬਾਅਦ ਆ ਗਿਆ ਭਰਾਵੋ ਫਾਰਮ ਚਾਰ ਸੌ ਪੰਤਾਲੀ। ਇਹ ਵੀ ਟਰੈਕਟਰ ਪੂਰਾ ਘੈਂਟ ਆ, ਪਾਵਰ ਸਟੀਅਰਿੰਗ ਆ, ਸੋਹਣਾ ਟਰੈਕਟਰ, ਸੁੱਕਾ ਟਰੈਕਟਰ ਆ, ਚਾਰ ਚੁਫੇਰੋਂ ਐ ਜਮਾ ਕੋਕਾ ਪੀਸੀ ਹੈ ਵੀ।
ਤੁਸੀਂ ਜਿਸ ਵਿਅਕਤੀ ਨਾਲ ਗੱਲ ਕਰ ਰਹੇ ਹੋ, ਉਸਨੇ ਤੁਹਾਡੀ ਕਾਲ ਨੂੰ ਹੋਲਡ ਤੇ ਰੱਖਿਆ ਹੋਇਆ ਹੈ।
ਚਾਰ ਚੁਫੇਰੋਂ ਤੁਹਾਨੂੰ ਦਿਖਾ ਦਿੰਦੇ ਆ। ਘੈਂਟ ਟਰੈਕਟਰ, ਪੂਰਾ ਸੋਹਣਾ ਟਰੈਕਟਰ ਆ, ਬੈਂਪਰ ਬੂੰਪਰ ਘੈਂਟ ਲੱਗਿਆ ਭਰਾ ਮੇਰੇ।
ਕਿਰਪਾ ਕਰਕੇ ਲਾਈਨ ਤੇ ਬਣੇ ਰਹੋ। जिस व्यक्ति से बात कर रहे हैं, उन्होंने आपके कॉल को होल्ड पर रखा है।
ਬਾਰਾਂ ਮਾਡਲ ਆ। ਤੇ ਆ ਦੇਖੋ ਬੈਂਪਰ ਬੂੰਪਰ ਬਾਈ ਨੇ ਜਮਾ ਘੈਂਟ ਚੀਜ਼ ਬਣਾਈ ਹੋਈ ਹੈ ਯਾਰ।
कृपया लाइन पर बने रहिए।
ਪਾਵਰ ਸਟੀਅਰਿੰਗ ਬਾਰਾਂ ਮਾਡਲ ਹੈ, ਦੋ ਲੱਖ ਚੌਹੱਤਰ ਹਜ਼ਾਰ ਡਿਮਾਂਡ ਹੈ ਜੀ ਇਹਦੀ,
ਦੋ ਲੱਖ ਤੇ ਸੱਠ ਹਜ਼ਾਰ ਦਾ ਦੇ ਦਾਂਗੇ।
ਦੋ ਸੱਠ ਦਾ।
ਹਾਂ, ਮੌਕੇ ਤੇ ਮਾਣ ਤਾਣ ਹੋਰ ਵੀ ਹੋ ਜਾਊਗਾ।
ਅੱਗੇ ਹੈਗਾ ਜੀ ਸੱਤ, ਠੀਕ ਹੈ ਜੀ। ਅੱਗੇ ਹੈਗਾ ਸੱਤ ਸੌ ਚੌਵੀ।
ਸੱਤ ਸੌ ਚੌਵੀ ਹੈਗਾ,
ਆਹ ਟਰੈਕਟਰ ਵੀ, ਆਹ ਵੀ ਟਰੈਕਟਰ ਬਹੁਤ ਘੱਟ ਰਹਿ ਗਏ ਜੀ।
ਇਹ ਵੀ ਨਹੀਂ ਮਿਲਦਾ।
ਸਾਫ ਹੈ ਜਾਂ ਮਿਲਦਾ ਨਹੀਂ ਇਹ ਜਿਹਾ ਸਾਫ ਭਰਾਵੋ, ਤੁਸੀਂ ਸਾਰੀ ਮੰਡੀ ਤਲਵੰਡੀ ਸਾਬੋ ਜਾ ਜਾਓ, ਇੰਨਾ ਸਾਫ ਟਰੈਕਟਰ ਤੁਹਾਨੂੰ ਭਾਲਿਆ ਨਹੀਂ ਹੋਣਾ।
ਹਾਂ, ਤੇਰਾਂ ਮਾਡਲ ਹੈ ਤੇ ਕੁੱਲ ਸਵਾ ਦੋ ਲੱਖ ਰੁਪਏ ਡਿਮਾਂਡ ਹੈ ਇਹਦੀ।
ਹਾਂਜੀ, ਅੱਛਾ ਜੀ,
ਹਾਂ,
ਠੀਕ ਆ। ਤੇਰਾਂ ਮਾਡਲ ਹੈ, ਇਹ ਤੇ ਵੀ ਲੋਨ ਫਾਈਨੈਂਸ ਹੋ ਜੂਗਾ ਨਾ ਜੀ?
ਇਸੇ ਉਸੇ ਤੇ ਦੇਖ ਕਿਸੇ ਪਾਸੇ। ਹਾਂ, ਇਹਦੇ ਹੋ ਜਾਂਦਾ, ਤੇਰਾਂ ਮਾਡਲ ਹੋ ਜਾਊਗਾ।
ਇਹਦੇ ਵੀ ਹੋ ਜੂਗਾ ਭਰਾ ਮੇਰੇ। ਤੇਰਾਂ ਮਾਡਲ ਆ, ਸੋਹਣਾ ਟਰੈਕਟਰ ਆ, ਚਾਰ ਸੌ ਤੁਹਾਨੂੰ ਦਿਖਾਤਾ।
ਹੂੰ,
ਇਹ ਡਿਮਾਂਡ ਹੈਗੀ ਦੋ ਲੱਖ ਤੇ ਪੱਚੀ ਹਜ਼ਾਰ। ਇਹ ਕਿੰਨੇ ਛੱਡ ਦਾਂਗੇ ਜੀ ਆਪਾਂ? ਇਹ ਸ਼ਹੀਦ
ਸਹੀ ਲਿਖਿਆ।
ਉਹ ਜਾਂ ਮਾਨਤਾਨ ਹੋ ਜੂ ਪੰਜ ਚਾਰ ਹਜ਼ਾਰ।
ਮਾਨਤਾਨ ਨਹੀਂ ਹੈ ਤਾਂ ਕਰ ਦਿਆਂਗੇ, ਦੋ ਲੱਖ ਤੇ ਦਸ ਹਜ਼ਾਰ ਦਾ ਦੇ ਦਿਆਂਗੇ, ਹੋਰ ਵੀ ਕਰ ਦਿਆਂਗੇ ਮੌਕੇ ਤੇ ਮਾਨਤਾਨ ਮਾੜਾ ਮੋਟੇ ਦੇ।
ਠੀਕ ਆ, ਪੰਦਰਾਂ ਹਜ਼ਾਰ ਦਾ ਭਰਾ ਮੇਰੇ ਮਾਨਤਾਨ ਹੋ ਜੂਗਾ। ਬਹੁਤ ਸੋਹਣਾ ਟਰੈਕਟਰ ਹੈ। ਅੱਗੇ ਫੇਰ ਆ ਗਿਆ ਜੀ ਸੱਤ ਸੌ ਪੈਂਤੀ ਹੈ ਨਾ।
ਸਾਰੇ ਤਰ੍ਹਾਂ ਦਾ ਹੀ ਆ ਜਾਂਦੇ ਆ ਇਹ।
ਹਾਂ,
ਜਿਵੇਂ ਹੁਣ ਕਿਸੇ ਨੇ ਘੱਟ ਪੈਸੇ ਲਾਉਣੇ ਆ, ਇੱਕ ਪੱਚੀ ਡਿਮਾਂਡ ਹੈ, ਬਾਕੀ ਮੌਕੇ ਤੇ ਜ਼ੋਰ ਤੇ ਚ ਬਾਈ ਕਿਸੇ ਟਾਈਮ ਦੇ ਵਿੱਚ ਇਹ ਤੂਤੀ ਬੋਲਦੀ ਸੀ, ਇਹਨੂੰ ਸਰਦਾਰ ਬੰਦੇ ਲਿਜਾਂਦੇ ਹੁੰਦੇ ਸੀਗੇ।
ਸਹੀ ਗੱਲ ਆ। ਮਰਦ ਨਹੀਂ ਆ ਇਹਦਾ, ਇਹ 'ਚ ਜ਼ੋਰ ਬੜਾ ਹੁੰਦਾ ਜੀ ਪੈਂਤੀ ਵਾਲੇ 'ਚ। ਹਾਂ, ਤੂਤੀ ਬੋਲਦੀ ਸੀ ਇਹਦੀ।
ਇਧਰਲੇ ਪਾਸੇ ਪਿਆ
ਹਾਂਜੀ ਹਾਂਜੀ। ਤੇ ਹੁਣ ਅਗਲੇ ਵੱਡੇ ਟਰੈਕਟਰ ਆਉਣ ਲੱਗ ਗਏ, ਤਾਂ ਕਰਕੇ ਉਹ ਹੋ ਗਿਆ। ਤੇ ਨਹੀਂ ਆਹ ਟਰੈਕਟਰ ਵਾਹੁਣ ਵਾਸਤੇ ਭਰਾਵੋ, ਹਾਂ, ਪੰਦਰਾਂ ਵੀਹ ਕਿੱਲਿਆਂ ਵਾਲਾ ਵਾਹੀ ਕਰੀ ਜਾਂਦਾ ਜੀ ਇਹਦੀ।
ਬਹੁਤ ਤਕੜਾ ਟਰੈਕਟਰ ਹੈ, ਅੱਜ ਦੇ ਸਮੇਂ 'ਚ ਵੀ ਬਹੁਤ ਤਕੜਾ ਟਰੈਕਟਰ ਹੈ ਇਹ। ਗੱਲ ਕਰ ਬਾਈ, ਇਹਨੂੰ ਪੰਜਾਹ ਪੰਜਾਹ ਕਿੱਲਿਆਂ ਵਾਲੇ ਲੈਂਦੇ ਹੁੰਦੇ ਸੀਗੇ।
ਹਾਂਜੀ ਹਾਂਜੀ, ਸਹੀ ਗੱਲ ਆ।
ਗੱਲ ਕਰ ਕੀ ਹੋ ਗਿਆ ਵੀ ਹੁਣ ਵੱਡਿਆਂ ਦਾ ਦੌਰ ਆ ਗਿਆ, ਹੁਣ ਅੱਜ ਕੱਲ੍ਹ ਦੇ ਮੁੰਡੇ ਇਹਨੂੰ ਚਲਾ ਕੇ ਨਹੀਂ ਬਚਦੇ।
ਹਾਂਜੀ, ਹਾਂ, ਸਹੀ ਗੱਲ ਹੈ।
ਠੀਕ ਹੈ, ਤੇ ਟਰੈਕਟਰ ਬਹੁਤ ਵਧੀਆ।
ਹਾਂ, ਠੀਕ ਆ। ਤੇ ਸਤਾਨਵੇਂ ਮਾਡਲ ਆ, ਇੱਕ ਲੱਖ ਤੇ ਪੱਚੀ
ਇੱਕ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਹੈ, ਕੋਈ ਨਹੀਂ ਬੰਦਾ ਆ ਗਿਆ ਕਰ ਲਾਂਗੇ ਯਾਰ, ਕੋਈ ਚੱਕਰ
ਠੀਕ ਹੈ ਜੀ। ਤੇ ਇਹ ਵੀ ਭਰਾ ਮੇਰੇ ਆਪਾਂ ਦਵਾ ਦਾਂਗੇ ਬਾਈ ਤੋਂ, ਬਾਈ ਨੂੰ ਫੋਨ ਕਰ ਲਿਓ, ਸਕਰੀਨ ਤੇ ਨੰਬਰ ਚੱਲੂਗਾ।
ਨਹੀਂ। ਆ ਜਾ ਹੁਣ ਆਫਰ ਹੋਰ ਦਿੰਨੇ ਆ ਇੱਕ।
ਇਹ ਹੈਗਾ ਜੀ ਤਰਵੰਜਾ ਦਸ ਵਾਲਾ।
ਹਾਂ, ਨੌ ਮਾਡਲ ਟਰੈਕਟਰ ਹੈ
ਇਹ ਆ ਝੋਟਾ ਦੇਖੋ ਭਰਾ ਮੇਰੇ। ਹਾਂਜੀ,
ਤੇ ਪੰਜਾਬ ਨੰਬਰ ਹੈ।
ਠੀਕ ਹੈ ਜੀ।
ਠੀਕ ਹੈ, ਤੇ ਟਾਇਰ ਤੇਰੇ ਸਾਹਮਣੇ ਹੈ, ਪੱਚੀ ਤੋਂ ਤੀਹ ਪੈਸੇ ਹੈ, ਆਪਾਂ ਕੋਈ ਝੂਠ ਨਹੀਂ ਮਾਰਨਾਗਾ।
ਹਾਂਜੀ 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 ਹਾਂਜੀ।
ਠੀਕ ਹੈ, ਤੇ ਤਰਵੰਜਾ ਦਸ ਜਿਵੇਂ ਦਾ ਹੈਗਾ ਐਂ ਦੇਣਾ, ਕੁਝ ਵੀ ਨਹੀਂ ਲਾਉਣਾ ਇਹਦੇ ਤੋਂ।
ਡਿੱਕਟ ਲੱਗਿਆ ਹੋਇਆ। ਠੀਕ ਹੈ ਜੀ। ਆਹ ਦੇਖ ਲਓ, ਆਹ ਦੇਖ ਲਓ ਭਰਾ ਮੇਰੇ, ਤੁਸੀਂ ਵੀਡੀਓ 'ਚ ਸਾਰਾ ਡਿੱਕ ਡੁੱਕ ਜਿਹੜਾ ਕੁਛ ਤੁਹਾਨੂੰ ਦੀਂਦਾ ਤੇ ਸਕਰੀਨ ਸ਼ਾਟ ਲੈ ਕੇ ਆ ਜਾਓ। ਬਾਈ ਕਹਿੰਦਾ ਇੱਕ ਨਾ ਨਟ ਵੀ ਨੀ ਲਾਉਣਾਗਾ।
ਇੱਕ ਨਾ ਭੁੱਲਰ ਹੋਰ ਆ ਯਾਰ ਗੱਲ, ਆਪਾਂ ਜਿਹੜੀ ਗੱਲ ਕਰਾਂਗੇ ਜੇ ਇਹਦਾ ਓਰੀਜਨਲ ਹੋਇਆ ਤਾਂ ਓਰੀਜਨਲ ਬੋਲਾਂਗੇ, ਜੇ ਰੰਗ ਹੋਇਆ ਹੋਇਆ ਤਾਂ ਆਪਾਂ ਓਰੀਜਨਲ ਨਹੀਂ ਕਹਿੰਦੇ ਯਾਰ, ਆ ਕੇ ਗੱਲ ਸਾਹਮਣੇ ਦੇਣੀ ਪੈ ਜੇ ਉਹਦਾ ਫਾਇਦਾ ਨਹੀਂ, ਉਹਦਾ ਕੋਈ ਦਮ ਨਹੀਂ,
ਹਾਂਜੀ ਹਾਂਜੀ, ਸਹੀ ਗੱਲ ਹੈ ਜੀ। ਹਾਂ, ਜਿੰਨੀ ਗੱਲ ਹੁੰਦੀ ਉਨੀ ਕਰਾਂਗੇ ਆਪਾਂ।
ਉਨੀ ਗੱਲ ਕਰਾਂਗੇ।
ਹਾਂਜੀ। ਤੇ ਕਿਹੜਾ ਮਾਡਲ ਹੈ ਜੀ ਇਹ?
ਇਹ ਨੌ ਮਾਡਲ ਹੈ ਤੇ ਕੁੱਲ ਚਾਰ ਲੱਖ ਰੁਪਏ ਡਿਮਾਂਡ ਹੈ ਇਹਦੀ।
ਨੌ ਮਾਡਲ ਆ, ਚਾਰ ਲੱਖ, ਪੰਜਾਬ ਨੰਬਰ,
ਰਣਵੀਰ ਆ ਗਏ ਵੀਰੇ। ਹਾਂ ਹਾਂ,
ਪੰਜਾਬ ਨੰਬਰ ਆ ਭਰਾ ਮੇਰੇ। ਸੋਹਣਾ ਟਰੈਕਟਰ ਹੈ, ਘੈਂਟ ਆ।
ਦੇਤੀ ਦੇ ਦੇਤੀ ਦੇਤੀ ਦੇ
ਦੇਖੋ ਬੈਂਪਰ ਬੂੰਪਰ ਲੱਗਿਆ, ਘੈਂਟ ਗੱਲਬਾਤ।
ਬੇ ਬੇਫਿਕਰ ਬੇਫਿਕਰ ਹੋ ਜਾ,
ਬਾਈ ਨੂੰ ਫੋਨ ਬਲ ਜਾਂਦੇ ਆ ਤੇ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ, ਇਹ ਜ਼ਮਾਨਾ ਸੋਹਣੇ ਟਰੈਕਟਰ ਦਾ ਬਾਈ, ਐ ਨਹੀਂ ਹੈਗਾ ਠੱਗਾ ਠੋਰੀ ਵਾਲਾ ਕੰਮ ਨਹੀਂ ਹੈਗਾ।
ਕੋਈ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਠੀਕ ਹੈ।
ਤੇ ਜਿੰਨੇ ਦਾ ਤੁਹਾਨੂੰ ਵੀਡੀਓ 'ਚ ਬੋਲਤਾ ਤੂੰ ਦੋ ਚਾਰ ਹਜ਼ਾਰ ਘੱਟ ਸਕਦਾ, ਵੱਧਦਾ ਨਹੀਂ। ਤੇ ਕਿੰਨੇ ਦਾ ਛੱਡ ਦਾਂਗੇ ਜੀ?
ਕੁੱਲ ਚਾਰ ਲੱਖ ਰੁਪਏ ਡਿਮਾਂਡ ਹੈ।
ਹਾਂਜੀ।
ਇਹ ਪੰਜ ਪੰਜ ਲੱਖ ਦੇ ਵਿਕਦੇ ਨਾ ਮੈਂ ਤੂੰ ਵੀ ਸਾਰੀ ਮੰਡੀ ਵੇਖ ਦਾਂਗਾ।
ਹਾਂਜੀ ਹਾਂਜੀ ਹਾਂਜੀ। ਹਾਂ।
ਤੇ ਵੀਹ ਹਜ਼ਾਰ ਰੁਪਏ ਮਾਨਤਾ ਨੇ ਇਹ ਤੇ ਵੀ ਕਰਦਾ।
ਠੀਕ ਹੈ ਜੀ।
ਤਿੰਨ ਲੱਖ ਤੇ ਅੱਸੀ ਹਜ਼ਾਰ ਦਾ ਰੇਟ ਦੇ।
ਠੀਕ ਹੈ ਜੀ। ਤੇ ਆਪਣਾ ਨੰਬਰ ਬੋਲ ਦਿਓ।
ਨੰਬਰ ਆਪਣਾ ਬਾਈ ਉਹ ਚੁਰਾਨਵੇਂ ਇੱਕ ਬਹੱਤਰ ਬੱਤੀ ਛੇ ਛੱਤੀ।
ਠੀਕ ਹੈ ਜੀ। ਤੇ ਵੀਡੀਓ ਭਰਾ ਮੇਰੇ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਓ ਤੇ ਬਾਈ ਕੋਲ ਜਦੋਂ ਮਰਜ਼ੀ ਆ ਜਾਓ। ਤੇ ਜਿਹੜਾ ਆਪਾਂ ਵੀਡੀਓ 'ਚ ਬੋਲਤਾ, ਉਦੋਂ ਹਜ਼ਾਰ ਦੋ ਹਜ਼ਾਰ ਟਰੈਕਟਰ ਦੇ ਮਗਰ ਘਾਟ ਸਕਦਾ, ਵੱਧਦਾ ਨਹੀਂ। ਤੇ ਬਾਹਲੇ ਆਂਦੇ ਨੇ ਅਸੀਂ ਲਾਈਟਾਂ ਲਾਤੀਆਂ, ਫਲਾਨਾ ਕਰਤਾ।
ਨਾ, ਇੱਕ ਹੋਰ ਹੈ।
ਇਹ ਉਹ ਗੱਲ ਹੋਰ ਹੁੰਦੀ ਹੈ।
ਇੱਕ ਭੁੱਲਰ ਹੋਰ ਕਹਿਣਾ ਚਾਹੁੰਦਾ, ਆਹ ਟਰੈਕਟਰ ਤੇ ਹੁਣ ਚਾਰ ਲੱਖ ਰੁਪਏ ਡਿਮਾਂਡ ਹੈ।
ਹਾਂਜੀ।
ਮੈਨੂੰ ਗਾਹਕ ਨੇ ਫੋਨ ਕਰ ਲਿਆ।
ਹਾਂਜੀ।
ਉਹ ਕੰਮ ਨਹੀਂ ਕਰਨਾ ਲੋਕਾਂ ਵਾਲਾ, ਕਹਿਣੀ ਨਹੀਂ ਚਾਹੀਦੀ ਕਿਸੇ ਤੇ ਲੱਗ ਜੂ।
ਸਹੀ ਗੱਲ ਹੈ।
ਲੱਗ ਜੂ, ਲੱਗ ਜੂ ਯਾਰ, ਆਪਾਂ ਕੀ ਲੈਣਾ।
ਹਾਂਜੀ ਹਾਂਜੀ।
ਆਪਾਂ ਨਾ ਤਾਂ ਇਹਦਾ ਰੇਟ ਹੋਣਾ।
ਹਾਂਜੀ।
ਦਸ ਮੰਡੀਆਂ ਖੜਾ ਤੇ ਆਹੀ ਰੇਟ ਰਹੂਗਾ।
ਹਾਂਜੀ।
ਆ ਗਾਹਕ ਆ ਗਿਆ, ਆਪਾਂ ਇਹਦੇ ਸਾਢੇ ਚਾਰ ਲਿਖ ਲਈਏ, ਨਹੀਂ ਯਾਰ ਬਾਈ ਉਹ ਤਾਂ ਵਿਕ ਗਿਆ ਸੀ ਹੋਰ ਆ ਨਾ, ਉਹ ਕੰਮ ਤਾਂ ਹੈ ਨਹੀਂਗਾ।
ਸਹੀ ਗੱਲ ਹੈ ਜੀ, ਹਾਂ।
ਠੀਕ ਹੈ, ਜਿਹੜਾ ਹੈਗਾ ਤਾਂ ਉਹੀ ਆ।
ਹਾਂਜੀ।
ਠੀਕ ਹੈ, ਜਿਹੜੀ ਗੱਲ ਕਹੀ ਤੀ ਕਹੀ ਤੀ।
ਠੀਕ ਹੈ ਜੀ।
ਕੋਸ਼ਿਸ਼ ਕਰੀਦੀ ਹੈ ਜੇ ਕੋਈ ਕਮੀ ਵਾਲਾ ਟਰੈਕਟਰ ਆ ਜੇ ਉਹਨੂੰ ਵੀ ਪੂਰਾ ਕਰਨ ਦਾ।
ਹਾਂਜੀ।
ਜਿੰਨੇ ਕੁ ਜੋਗਰੇ ਹੈਗੇ ਆ ਉਹਨਾਂ ਦਾ ਵਧੀਆ ਕਰਦੇ ਆ।
ਹਾਂ, ਉਹਨਾਂ ਕਰਦੇ
ਹੁਣ ਭਰਾਵਾ ਬਹੁਤਿਆਂ ਵਰਗੇ ਹੈ ਵੀ ਨਹੀਂਗੇ। ਹੁਣ ਜਿਹੜੇ ਭਰਾਵਾਂ ਕੋਲੇ ਚਾਲੀ ਚਾਲੀ ਪੰਜਾਹ ਟਰੈਕਟਰ, ਆਪਾਂ ਉਹਨਾਂ ਨਾਲ ਨਹੀਂ ਰਲ ਸਕਦੇ।
ਸਹੀ ਗੱਲ। ਸਹੀ ਗੱਲ ਹੈ।
ਜਿੰਨੇ ਕੁ ਜੋਗਰੇ ਹੈਗੇ ਆ, ਦਸ ਬਾਰਾਂ ਟਰੈਕਟਰ ਹੈਗੇ, ਇੰਨੇ ਕੁ ਚਲੋ ਜਿੰਨਾ ਕੁ ਸਿਸਟਮ ਹੈ, ਕਰੀਦੀ ਹੈ ਕੋਸ਼ਿਸ਼ ਵੱਧ ਤੋਂ ਵੱਧ ਚੰਗਾ ਕਰਨ ਦੀ।
ਹਾਂਜੀ ਹਾਂਜੀ। ਹਾਂ, ਸਹੀ ਗੱਲ ਹੈ। ਠੀਕ ਹੈ ਤੇ ਓਕੇ ਭਰਾ, ਧੰਨਵਾਦ। ਵੀਡੀਓ ਸ਼ੇਅਰ ਜ਼ਰੂਰ ਕਰ।